ਸਵਾਗਤ ਆ ਦੋਸਤੋ Kirpa Dairy Farm ਦੇ ਵਿੱਚ। ਅੱਜ ਦੀ ਵੀਡੀਓ ਜਿਹੜੀ ਬਣਾ ਰਹੇ ਹਾਂ ਦੋਸਤੋ, ਪਿੰਡ ਰਸੂਲਪੁਰ ਮੱਲਾ, ਤਹਿਸੀਲ ਜਗਰਾਉਂ ਤੋਂ ਲੁਧਿਆਣੇ ਜ਼ਿਲ੍ਹੇ ਦਾ ਪਿੰਡ ਆ। ਤਿੰਨ ਨਗ ਆ ਬਾਈ ਕੋਲ, ਤਿੰਨੇ ਨਗ ਆ ਕੇ ਦੋਸਤੋ ਸੂਏ ਸਵਾਏ ਤੇ ਮਗਰ ਵੱਛੀ ਵੀ ਮਿਲ ਜੂਗੀ, ਇੱਕ ਮਿਲ ਜੂਗੀ ਦੋਸਤੋ ਤੁਹਾਨੂੰ ਤੋਕੜ, ਤੇ ਮੁੱਲ ਵੀ ਬਾਈ ਦੱਸਦਾ ਵੀ ਜਾਇਜ਼ ਕਰਨੇ। ਪੂਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਲਾਂਗੇ, ਤਸੱਲੀ ਵਰਕ ਜਿਹੜੀ ਤੁਸੀਂ ਇੱਥੇ ਆ ਕੇ ਕਰ ਲਓਗੇ। ਆਜੀ ਬਾਈ, ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਬਾਈ।
ਨਾਮ ਵੀਰੇ ਪ੍ਰਦੀਪ ਸਿੰਘ, ਪਿੰਡ ਰਸੂਲਪੁਰ ਮੱਲਾ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਜਗਰਾਉਂ, ਮੋਬਾਈਲ ਨੰਬਰ 8847677927।
ਠੀਕ ਆ।
ਹਾਂਜੀ।
ਨੰਬਰ ਦੋਸਤੋ ਬਾਕੀ ਥੱਲੇ ਵਾਲੇ ਪਾਸੇ ਲਗਾਤਾਰ ਸਕਰੀਨ ਤੇ ਚੱਲਦਾ ਰਹੂਗਾ। ਇੱਕ ਗੱਲ ਕਲੈਰਿਟੀ ਕਰ ਦਈਏ ਵੀ ਤੋਰ ਕੇ ਨਹੀਂ ਆਪਾਂ ਤੁਹਾਨੂੰ ਦਿਖਾਉਂਦੇ, ਕਿਉਂਕਿ ਦੋਸਤੋ ਬਾਈ ਨੂੰ ਵੀ ਥੋੜਾ ਜਿਹਾ ਕੰਮ ਆ ਤੇ ਮੈਨੂੰ ਵੀ ਕੰਮ ਆ। ਵੈਸੇ ਬਈ ਤੋਰੇ ਤਾਰੇ ਦੇ ਪਸ਼ੂ ਸੈੱਟ ਆ।
ਬਾਈ ਤੋਰੇ ਤਾਰੇ ਦੀ ਕੋਈ ਘੋੜੇ ਵਰਗੀਆਂ ਹੋਣਗੀਆਂ, ਕੋਈ ਲੰਗ ਨਾ ਮਾਰੂ, ਕੋਈ ਕੁਛ ਨਾ ਕਰੂ ਵੀਰੇ।
ਠੀਕ ਆ, ਠੀਕ ਆ।
ਹਾਂ,
ਆਪਾਂ ਵੀਡੀਓ ਥੋੜਾ ਜਲਦੀ ਚ ਕਵਰ ਕਰਨੀ ਕਰਕੇ ਤਾਂ ਕਰਕੇ ਤੋਰ ਕੇ ਨਹੀਂ ਦਿਖਾਉਂਦੇ, ਡਿਟੇਲ ਵਾਈਜ਼ ਲੈ ਜਾਂਦੇ ਵੀ ਇੱਕ ਨੰਬਰ ਦੀ ਡਿਟੇਲ ਦੱਸ ਦੀ।
ਇਹ ਥੱਲੇ ਬਾਈ ਦੁੱਧ ਸੀਗਾ, ਮਾਲਕਾਂ ਨੇ ਦੱਸਿਆ ਮੰਨ ਕੇ ਚੱਲ ਵੀ 2 ਕੁ ਮਹੀਨਿਆਂ ਦੀ ਸੂਈ ਆ, ਅੱਜ ਇਹ ਵੈੜ ਹੀਟ ਚ ਆਈ ਵੀ ਆ। ਠੀਕ ਆ, ਹੁਣ ਇਸ ਟਾਈਮ ਆਪਾਂ 10 ਕਿਲੋ ਦੁੱਧ ਚਵਾ ਦਾਂਗੇ। ਦੁੱਧ 11 ਕਿਲੋ ਸੀਗਾ, ਹੀਟ ਕਰਕੇ ਕਿਲੋ ਖੰਡ ਡਾ ਜਾਂਦਾ ਬਸ।
ਠੀਕ ਆ,
ਹਾਂ, ਚਾਰੇ ਥਣਾਂ ਦੀ ਓਕੇ ਆ ਬਾਈ, ਚਵਾਈ ਦੀ ਠੰਡੀ ਸੀਲ ਆ, ਉਹ ਆਪਣੀ ਫੁੱਲ ਗਾਰੰਟੀ ਹੋਊਗੀ।
ਓਕੇ ਆ।
ਲੈ ਬੱਚਾ ਹੈ ਨਹੀਂ ਬਾਈ ਇਹਦਾ, ਤੋਕੜਾ ਬਾਈ ਤੋਕੜਾ, ਦੁੱਧ ਦੇ ਪੈਸੇ ਲੈਣੇ ਇਕੱਲੇ।
ਠੀਕ ਆ। ਬੱਚਾ ਬੱਚੇ ਨੇ ਤੋਕੜੀ ਆ ਫਿਰ ਜਾਣੀ ਕਿ। ਠੀਕ ਠੀਕ ਆ। ਲਓ ਦੋਸਤੋ ਢਾਂਚਾ ਚੈੱਕ ਕਰ ਲਓ।
ਜਰਸੀ ਕ੍ਰੋਸ ਚ ਆ, ਬਾਕੀ ਮੱਝਾਂ ਵਰਗਾ ਦੁੱਧ ਆ ਇਹਦਾ।
ਠੀਕ ਆ।
ਹਾਂ
ਕੱਦ ਕਾਠ ਬਾਈ ਦੇ ਕੱਦ ਕਾਠ ਤੋਂ ਆਈਡੀਆ ਲਾ ਸਕਦੇ ਹੋ। ਮਾੜੀ ਮਾੜੀ ਫੋਟ ਜੀ ਇੱਕ ਹੈਗੀ ਹੈ ਨਾ।
ਹਾਂ ਬਾਈ, ਉਹ ਫੋਟਾਂ ਹੀ ਹੈਗੀਆਂ ਉਹਨਾਂ, ਉਹ ਵੈਸੇ ਹੀ ਆ ਕਿਉਂਕਿ ਥਣ ਵੱਡਾ ਵਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂ ਠੀਕ ਆ, ਠੀਕ ਆ।
ਹਾਂ,
ਥਣਾ ਦੇ ਸਾਈਜ਼ ਚੈੱਕ ਕਰ ਲਓ ਦੋਸਤੋ, ਸੋਹਣਾ ਥਣਾ ਨੇੜੇ ਤੋਂ ਤੁਹਾਨੂੰ ਦਿਖਾਤਾ। ਦੁੱਧ ਬਾਈ ਦੱਸਦਾ ਵੀ 10 ਲੀਟਰ, ਦੋ ਡੰਗ ਤਿੰਨ ਡੰਗ ਚੋ ਸਕਦੇ,
ਕਹਿਣ ਦੀ ਗੱਲ ਨਹੀਂ ਬਾਈ, 10 ਲੀਟਰ ਆਪਾਂ ਚਵਾ ਕੇ ਦੇ ਦਾਂਗੇ ਘਰੇ।
ਚਵਾ ਕੇ ਦੇ ਦੇਣੇ। ਮੁੱਲ ਬਾਈ?
ਮੁੱਲ 26,000 ਚ ਮਾਨਤਾਨ ਕਰ ਦਾਂਗੇ ਬਾਈ।
ਠੀਕ ਆ। ਲਓ ਦੋਸਤੋ ਜਿਵੇਂ ਗੱਲ ਕਰੀਏ 26,000 ਚ ਬਾਈ ਦੱਸਦਾ ਵੀ ਮਾਨਤਾਨ ਕਰ ਦਾਂਗੇ, ਜਾਇਜ਼ ਡਿਮਾਂਡ ਦੇ ਹਿਸਾਬ ਨਾਲ, 10 ਲੀਟਰ ਦੇ ਹਿਸਾਬ ਨਾਲ। ਅੱਗੇ ਆ ਜਾਈਏ ਬਾਈ ਆਪਾਂ।
ਇਹ ਬਾਈ ਦੂਜਾ ਸੂਆ ਸੂਈ ਆ, ਇਹਨੂੰ 6-7 ਦਿਨ ਹੋ ਗਏ ਸੂਈ ਨੂੰ, ਮਗਰ ਵੱਛਾ, ਦੁੱਧ ਹੋਊਗਾ 13 ਕਿਲੋ ਇਹ ਥੱਲੇ ਦੋਨਾਂ ਟਾਈਮਾਂ ਦਾ ਬਾਈ।
ਮਗਰ ਬੱਚਾ ਦੋਨਾਂ ਟਾਈਮਾਂ ਦਾ, ਦੋ ਡੰਗ ਚੋ ਸਕਦਾ ਅਗਲਾ।
ਹਾਂ ਬਾਈ, ਬਾਕੀ ਐ ਹੁਣ ਜੋ ਗੰਦ ਪਹਿਲੇ ਚੱਲ ਗਿਆ, ਮੈਲੇ ਮੂਲੇ ਤੋਂ ਸਾਫ਼ ਹੋ ਗਈ, ਦੁੱਧ ਤਾਂ 14-15 ਕਿਲੋ ਖੁੱਲਾ ਡੋਲਾ ਪਿਆ ਦੂਗੀ।
ਠੀਕ ਆ।
ਹਾਂ, ਥਣਾਂ ਦੀ ਚਾਰਾਂ ਦੀ ਓਕੇ ਆ ਬਾਈ ਇਹ।
ਤੇ ਥਣਾ ਥੁਣਾ ਵੀ ਓਕੇ ਆ।
ਹਾਂ,
ਠੀਕ ਆ। ਲਓ ਦੋਸਤੋ ਇਹ ਦੂਜਾ ਸੂਆ, ਹਫ਼ਤੇ ਦੀ ਸੂਈ ਆ। ਇਸ ਟਾਈਮ 13 ਲੀਟਰ ਦੁੱਧ ਹਾਜ਼ਰ ਆ। ਬਾਕੀ ਤੁਸੀਂ ਹਵਾਨੇ ਤੋਂ ਜੱਜਮੈਂਟ ਲਾ ਸਕਦੇ ਹੋ, ਫਿਕਸ ਜਾਂ ਹਵਾਨਾ, ਕੋਈ ਟੁੱਟਵਾਂ ਹਵਾਨਾ ਨਹੀਂ। ਮਗਰ ਇਹਦੇ ਆ ਗਿਆ ਹਾਂ ਇਧਰਲੇ ਪਾਸੇ ਵਾਲਾ ਵੱਛਾ, ਚਾਰ ਹੀ ਥਣਾਂ ਦੇ ਇਹਦੇ ਕੋਈ ਫੋਟ ਸੰਗ ਨਹੀਂ। ਇਧਰਲੇ ਪਾਸੇ ਦੀ ਵੀ ਦਿਖਾ ਦਿੰਦੇ ਆ। ਹਫ਼ਤੇ ਕੀ ਸੂਈ ਥੱਲੇ ਦੋਸਤੋ 13 ਲੀਟਰ ਹਾਜ਼ਰ ਜਿਹੜਾ, ਦੋ ਡੰਗ ਬਾਈ ਦੇ ਘਰੇ ਚੋ ਸਕਦੇ ਤੁਸੀਂ। ਮੁੱਲ ਦੀ ਗੱਲਬਾਤ ਕਰੀਏ ਤਾਂ ਬਈ ਮੁੱਲ ਇਹਦਾ
ਮੁੱਲ 45,000 ਚ ਮਾਨਤਾਨ ਕਰ ਦਾਂਗੇ ਬਾਈ।
45,000 ਚ।
ਹਾਂ ਬਾਈ,
ਠੀਕ ਹੈ। ਲਓ ਦੋਸਤੋ 45,000 ਚ ਮਾਨਤਾਨ ਜ਼ਰੂਰ ਹੋ ਜਾਊਗਾ। ਸੌਦਾ ਲਾਉਣ ਲਈ ਦੋਸਤੋ ਫੋਨ ਤੁਹਾਨੂੰ ਚੱਕਣਾ ਪੈਣਾ। ਅੱਗੇ ਆ ਜਾਈਏ ਆਪਾਂ ਬਈ 3 ਨੰਬਰ ਵੱਲ ਬਈ।
ਇਹ ਬਾਈ ਦੂਜਾ ਸੂਆ ਇਹ ਸੂਈ ਆ, ਇਹ ਕੱਲ ਦੀ ਸੂਈ ਆ, ਮਗਰ ਇਹਦੇ ਵੱਛੀ ਆ।
ਅੱਛਾ, ਮਗਰ ਵੱਛੀ ਆ।
ਹਾਂ, ਇਹ ਕਬਹਿਣੀ ਵਾਲੇ ਮਗਰਲੇ ਥਣੋਂ ਮੰਨ ਕੇ ਧਾਰਾਂ ਹੀ ਆਉਂਦੀਆਂ, ਆਪਾਂ ਤਿਲ ਕਹਿ ਕੇ ਦੇਣੀ, ਆਪਾਂ ਤਾਂ ਗੱਭਣਾਂ ਚ ਲਈ ਸੀਗੀ ਇਹ।
ਅੱਛਾ ਠੀਕ ਆ।
ਹਾਂ,
ਤੇ ਦੁੱਧ ਦੀ ਕੀ ਰਿਪੋਰਟ ਆ?
ਦੁੱਧ ਬਾਈ 20 ਕਿਲੋ ਦਿੱਤਾ ਪਿਛਲੇ ਸੂਏ।
ਅੱਛਾ ਠੀਕ ਆ,
ਹਾਂ, ਆਪਾਂ 17-18 ਕਿਲੋ ਮੰਨ ਕੇ ਲਈਏ, ਇੰਨਾ ਕੁ ਜਾਇਜ਼ ਵੀ ਆ, ਪਿਆ ਵੀ ਦਊਗੀ।
ਠੀਕ ਆ,
ਆਪਣੇ ਲੋਕਲ ਹੀ ਲਈ ਆ, ਆਪਣੇ ਨਾਲ ਦੇ ਪਿੰਡੋਂ ਹੀ ਲਈ ਆ।
ਠੀਕ ਆ।
ਹਾਂ,
ਲਓ ਦੋਸਤੋ ਬਾਈ ਦਾ ਵੀ 20 ਲੀਟਰ ਦੀ ਰਿਪੋਰਟ ਆ ਪਿਛਲੇ ਸੂਏ ਦੀ।
ਉਹ ਜਿਹੜਾ ਥਣ ਆ ਉਹਦੇ ਚ ਬਾਈ 5-7 ਧਾਰਾਂ ਹੀ ਆਉਂਦੀਆਂ, ਕੋਈ ਗੰਢ ਨਹੀਂ, ਕੋਈ ਨਾੜ ਨਹੀਂ, ਕੁਛ ਨਹੀਂਗਾ।
ਅੱਛਾ, ਆਹ ਮਗਰਲਾ?
ਹਾਂ, ਕਵੈਣੀ ਵਾਲਾ ਮਗਰਲਾ ਬਾਈ।
ਲਓ ਦੋਸਤੋ, ਆਹ ਮਗਰਲਾ ਥਣ ਆ ਜਿਹੜਾ ਬਾਈ ਨੇ ਤੁਹਾਨੂੰ ਪਹਿਲਾਂ ਹੀ ਦੱਸਤਾ। ਤੇ ਬਾਕੀ ਤਿੰਨੇ ਥਣਾਂ ਦੀ ਕਿਵੇਂ ਬਈ?
ਆਪਾਂ ਆਹ ਤਿੰਨੇ ਥਣਾਂ ਦੀ ਉਹਨਾਂ ਦੀ ਜਮਾ ਓਕੇ, ਧਾਰਾਂ ਉਹਦੇ 'ਚ ਵੀ ਆਉਂਦੀਆਂ, ਦੁੱਧ ਆਉਂਦਾ, ਕੋਈ ਐ ਨਹੀਂ ਵੀ ਸਿੱਧੀ ਆਉਂਦੀ ਆ ਜਾਂ ਆਉਂਦਾ ਨਹੀਂ, ਕੁਛ ਨਹੀਂ ਆਉਂਦਾ, ਦੁੱਧ ਆਉਂਦਾ ਵਾ, ਟੁੱਟ ਕੇ ਆਉਂਦਾ ਜਾਣੀ ਕਿ।
ਠੀਕ ਆ, ਸਹੀ ਆ। ਠੀਕ ਆ, ਮਗਰ ਇਹਦੇ ਆ ਗਈ ਵੱਛੀ। ਤੇ ਜੇਰ ਜੂਰ ਦੀ ਬਈ?
ਜੇਰ ਜੱਪੇ ਦੀ ਬਾਈ ਉਹਨਾਂ ਨੇ ਵੀਡੀਓ ਨਹੀਂ ਬਣਾਈ ਆਪਾਂ, ਕਿਉਂਕਿ ਗੱਬਣ ਦਾ ਸੌਦਾ ਕਰ ਲਿਆ, ਉਹਨਾਂ ਦੇ ਘਰੇ ਸੂਪੀ ਸੀਗੀ, ਸੁਬਾਹ ਲੈ ਕੇ ਆਂਦੀ ਆਪਾਂ।
ਠੀਕ ਆ।
ਤੇ ਉਹ ਕਹਿੰਦੇ ਡਨ ਆ ਬਾਈ।
ਸਿੰਗ ਹੈਗੇ ਮਾਰਦੀ ਮੂਰਦੀ ਤੇ ਸਿੰਘ?
ਨਾ ਬਾਈ, ਸਿੰਗ ਦਾ ਆਪਾਂ ਬਣਵਾ ਵੀ ਦੇਵਾਂਗੇ, ਮਾਰਨ ਮੂਰਨ ਦਾ ਕੋਈ ਚੱਕਰ, ਜੇ ਲੱਤ ਵੀ ਚੱਕ ਜੇ ਆਪਣੇ ਘਰੇ ਬੰਨ ਜੇ ਬੰਦਾ।
ਠੀਕ ਆ। ਤੇ ਮਗਰ ਆ ਗਈ ਹੈ ਨਾ ਵੱਛੀ?
ਇਹਦੇ ਵੱਛੀ ਆ ਬਾਈ ਮਗਰ।
ਮਗਰ ਉਹ ਦੋਸਤੋ ਸਾਹਮਣੇ ਜਿਹੜੀ ਤੁਸੀਂ ਦੇਖ ਰਹੇ ਹੋ ਬੈਠੀ ਇਧਰਲੇ ਪਾਸੇ, ਉਹ ਵੱਛੀ ਮਗਰ ਆ ਗਈ। ਤੇ ਬਾਕੀ ਮੁੱਲ ਦੀ ਗੱਲਬਾਤ ਕਰੀਏ ਤਾਂ ਬਈ ਇਹਦਾ ਮੁੱਲ?
ਮੁੱਲ ਦਾ ਤੋਕੜਾਂ ਵਾਲਾ ਹੀ ਆ ਬਾਈ, 37,000 ਚ ਮਾਣ ਤਾਨ ਕਰ ਦਾਂਗੇ।
ਠੀਕ ਆ। ਲਓ ਦੋਸਤੋ।
ਹਾਂ, ਕਿ ਜਿਹਨੇ ਹੁਣ ਮੰਨ ਕੇ ਚੱਲ ਦੁੱਧ ਦੀ ਖਾਤਰ ਲਾਉਣੀ ਆ ਬਾਈ, ਜੇ 17 18 ਕਿਲੋ ਦੁੱਧ ਪਿਆਈ ਗਈ ਬਾਈ, ਇੰਨੇ ਦਾ ਭਾਅ ਵੀ ਕੀ ਆ।
ਠੀਕ ਆ।
ਸੱਜਰ ਆ, ਮਗਰ ਵੱਛੀ ਆ।
ਜੇ ਚਾਰੇ ਥਣ ਚੱਲਦੇ ਹੁੰਦੇ ਫਿਰ ਮੁੱਲ ਹੋਰ ਹੋਣਾ।
ਫੇਰ ਤਾਂ ਬਾਈ ਮੁੱਲ ਵੀ ਮੇਰਾ ਮੰਨ ਕੇ ਚੱਲ ਵੀ 65,000 ਕਰਨਾ ਸੀ ਆਪਾਂ।
ਠੀਕ ਆ।
ਹਾਂ, ਆਪਣੀ ਤਾਂ ਹੁਣ ਵੀ ਮਹਿੰਗੀ ਲਈ ਆ।
ਲਓ ਦੋਸਤੋ। ਠੀਕ ਆ।
ਹੂੰ।
37,000 ਦੀ ਬਾਈ ਦਾਦਾ ਵੀ ਦੇ ਦਾਂਗੇ, ਕਿਉਂਕਿ ਤਿਲ ਕਰਕੇ ਦੋਸਤੋ ਤੇ ਪਲੱਸ ਪੁਆਇੰਟ ਹੋ ਗਿਆ। ਮਗਰ ਇਹਦੇ ਆ ਗਈ ਵੱਛੀ, 17-18 ਲੀਟਰ ਦੀ ਬਾਈ ਆ ਸਕਦਾ। ਬਾਕੀ ਤੁਸੀਂ ਆਪਦੀ ਸੇਵਾ ਦੇ ਅਕੋਰਡਿੰਗ ਦੁੱਧ ਦੀ ਜੱਜਮੈਂਟ ਲਾ ਸਕਦੇ ਹੋ। ਤਿੰਨ ਨਗ ਦਿਖਾਏ ਆ, ਤਿੰਨੇ ਨਗ ਆ ਗਏ ਸੂਏ ਸਵਾਏ, ਇੱਕ ਚੰਗੇ ਦੁੱਧ ਵਾਲੀ ਮਗਰ ਵੱਛੀ, ਇੱਕ ਇਧਰਲੇ ਪਾਸੇ ਦੋਸਤੋ ਹਫਤੇ ਦੀ ਸੂਈ ਤੇ ਇੱਕ ਆ ਗਈ ਇਧਰਲੇ ਪਾਸੇ ਤੋਕੜ। ਨੰਬਰ ਥੱਲੇ ਵਾਲੇ ਪਾਸੇ ਸਕਰੀਨ ਤੇ ਚੱਲਦਾ ਰੂ। ਮੁੱਲ 26,000 ਤੋਂ ਸ਼ੁਰੂ ਹੋ ਗਿਆ, 37,000 ਤੱਕ ਵੱਧ ਤੋਂ ਵੱਧ ਗਿਆ ਹੈਗਾ। ਬਾਕੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਪੂਰੀ ਵੀਡੀਓ ਦੇਖਣ ਲਈ ਧੰਨਵਾਦ।